ਉਹਦਾ ਠੀਕ ਨਹੀਂ ਹਾ ਬੜਾ ਲਾਜ ਕਰਾਇਆ ਰ ਮੈਂ ਨਹੀਂ ਠੀਕ ਹੁੰਦਾ ਮੈਂ ਬੱਚੇ ਦੀ ਦਵਾਈਆਂ ਲੈ ਕੇ ਦਿੱਤੀ ਆ ਥਾ ਥਾ ਤੇ ਗਈ ਮੈਂ ਲੈ ਕੇ ਨੂੰ ਢਿਆੜੀ ਮਤਲਾਨੀ ਹਾ ਸਾਰਾ ਤੇ ਕੰਮ ਕਰਦੀ ਹਾਂ ਇਹਦੇ ਮਾਰੇ ਬਚਾੜੇ ਦੇ ਮੋਟੇ ਕੁਝ ਨਾ ਕੁਝ ਪਾ ਦੇਤਾ ਬੰਦੇ ਪਾਏ ਵੀ ਨਹੀਂ ਹੁੰਦੇ ਕਦੀ ਭੁੱਖੇ ਰਾਜਣੇ ਕਦੀ ਕਦੀ ਹੁੰਦਾ ਕਦੀ ਨਹੀਂ ਹੁੰਦਾ ਰਸਨ ਮੁਕਾਹਾਂ ਐਨੂੰ ਠੀਕ ਹੋ ਜਾਏ ਵਿਚਾਰਾ ਮੁੰਡਾ ਆਪਣੇ ਪੈਰਾਂ ਤੇ ਖੜਾ ਹੋ ਜਾਏ ਆਰੀ ਨੂੰ ਦੇਖਨੀ ਤਾਂ ਮੈਨੂੰ ਕਿਥੋਂ ਦਵਾ ਸੀ ਕਿ ਇਹ ਮੁੰਡਾ ਠੀਕ ਨਹੀਂ ਹੈ ਬੜਾ ਲਾਜ ਕਰਾਇਆ ਰ ਮੈਂ ਨਹੀਂ ਠੀਕ ਹੁੰਦਾ ਮੈਂ ਬਥੇਰੀ ਦਵਾਈਆਂ ਲੈ ਕੇ ਦਿੱਤੀਆਂ ਥਾਂ ਥਾਂ ਤੇ ਗਈ ਮੈਂ ਲੈ ਕੇ ਨੂੰ ਪਰ ਨਹੀਂ ਇਹ ਦੋਰੇ ਪੰਦੇ ਨੂੰ ਧਮਾਕੀ ਧਮਾਕੀ ਦੋਰੇ ਪੰਦੇ ਤੇ ਦਾਅ ਹੋ ਜਾਂਦਾ ਈ ਖਾਣਾ ਪੀਣਾ ਛਾਲ ਦਿੰਦਾ ਵਿੱਚ ਘਰ ਦੇ ਲਾਦ ਦੇਖੀ ਮੈਂ ਘਰ ਦੇ ਲਾਦ ਵੀ ਨਹੀਂ ਇੰਨੇ ਸਹੀ ਹੈਗੇ ਹਾਂਜੀ ਹਾਂਜੀ ਘਰ ਵਾਲਾ ਕੀ ਕਰਦਾ ਤੁਸੀਂ ਕੀ ਕਰਦੇ ਦਿਹਾੜੀ ਮੈਂ ਤਾਂ ਲਾਨੀ ਹਾਂ ਸਾਰਾ ਤਾਂ ਕੰਮ ਕਰਦੀ ਹਾਂ ਇਹ ਦੇ ਮਾਰੇ ਮਚਾਲੇ ਨੂੰ ਮੋਚ ਕੁਝ ਨਾ ਕੋਈ ਪਾ ਦੇ ਤਾਂ ਬੰਨੇ ਪਾਏ ਵੀ ਨਹੀਂ ਹੁੰਦੇ ਕਦੀ ਭੁੱਖੇ ਰਾਜ ਨੇ ਕਦੀ ਕਦੀ ਹੁੰਦਾ ਕਦੀ ਨਹੀਂ ਹੁੰਦਾ ਰਾਸ਼ਨ ਮੁਕਾ ਹਾਂ ਖਾ ਲੈਂਦਾ ਕੁਝ ਖਾਂਦਾ ਨਹੀਂ ਨਹੀਂ ਦੁੱਧ ਤਾਂ ਪੀਂਦਾ ਹਾਂ ਨਹੀਂ ਖਾ ਸਕਦਾ ਬੜੇ ਨਹੀਂ ਚੀਜ਼ਾਂ ਲੈ ਆਖ ਲੈ ਆਖ ਕਦੀ ਨਹੀਂ ਨੂੰ ਨਹੀਂ ਖਾ ਸਕਦਾ ਨਹੀਂ ਅੱਛਾ ਬਚਪਨ ਤੋਂ ਇਦਾਂ ਹੀ ਹੈ ਬਚਪਨ ਤਾਂ ਠੀਕ ਸੀਗਾ ਮੋਟਾ ਤਕੜਾ ਸੀ ਦੋ ਦੋ ਮਹੀਨੇ ਸੀ ਤਾਂ ਦਵਾਈ ਗੁਰੂ ਵਾਈ ਗੁਰੂ ਕਹਿੰਦਾ ਸੀ ਐ ਬਾਅਦੋਂ ਨਹੀਂ ਫਿਰ ਇਹਨੇ ਤਾਂ ਬਾਕੀ ਦੋੜੇ ਪੈਂਦੇ ਰਹੇ ਹਾਂ ਹੋਰ ਉਮਰ ਕਿ ਦੀ ਜੀ ਇਹ ਕਿਹੜਾ ਸਾਲ ਲੈ ਕੇ ਗਏ ਡਾਕਟਰ ਦੇ ਕੋਲ ਹਾਂਜੀ ਡਾਕਟਰ ਨੇ ਜਵਾਬ ਦਿੱਤਾ ਕਿ ਇਹ ਬਲੌਕ ਹੋ ਗਿਆ ਇਹਦੇ ਉਹ ਹੱਡੀ ਇਹਦੀ ਮੋਟੀ ਬਣ ਗਈ ਹਾਂਜੀ ਕੀ ਕਹਿੰਦੇ ਹੋ ਬੜੇ ਲੋਕੀ ਵੇਖਣ ਦੇ ਕੀ ਕਹਿੰਦੇ ਉਹਨਾਂ ਡਾਕਟਰ ਨੂੰ ਫਿਰ ਦਾਖਲ ਕਰਾਇਆ ਸੀ ਦੋ ਤਿੰਨ ਵਾਰੀ ਮੈਂ ਮੈਂ ਬੜੇ ਲੋਕੀ ਕੀ ਕਹਿੰਦੇ ਉਹਨਾਂ ਨੂੰ ਮਦਦ ਕਿਦਾਂ ਦੇ ਜਾਂਦੇ ਐਨੂੰ ਠੀਕ ਹੋ ਜਾਏ ਵਿਚਾਰਾ ਮੁੰਡਾ ਆਪਣੇ ਪੈਰਾਂ ਤੇ ਖੜਾ ਹੋ ਜਾਏ ਬਸ ਇਹੀ ਚਾਹਨੇ ਹਾਂ ਅਸੀਂ ਵੇਖ ਕੇ ਹੁੰਦਾ ਨਹੀਂ ਕਿ ਇਹਨਾਂ ਦੇ ਸੇਵਾ ਕਰਨੀ ਹੈ ਹੱਡੀ ਇਹੇ ਸੇਵਾ ਕਰਨੀ ਹੈ ਹਾਂਜੀ ਚਲੋ ਇਹ ਨਹੀਂ ਵਿਚਾਰੇ ਨਹੀਂ ਵੱਟ ਜਾਏ ਮੈਂ ਤਾਂ ਕਈ ਵਾਰੀ ਇਹਨਾਂ ਨੂੰ ਦੇਖ ਨਹੀਂ ਤਾਂ ਮਾਨੂੰ ਕੁਝ ਹੁੰਦਾ ਵਾ ਇਹ ਠੀਕ ਹੋ ਜੇ ਪਰਿਪਾਲਨਾ ਤੇ ਖੜਾ ਹੋ ਜੇ ਜਦੋਂ ਲਾਜ਼ ਹੁੰਦੀ ਹੈ ਨਾ ਇਹ ਬਿਮਾਰ ਲੋਕੋ ਸੁੱਖਾ ਸੁੱਖਦੇ ਹਾਂਜੀ ਹਾਂਜੀ ਬਥੇਰੇ ਮੈਂ ਤਾਂ ਜਾਣੀ ਹੈ ਇਹਨੀਆਂ ਸੁੱਖਾਂ ਸੁੱਖ ਲਈ ਆਪੋ ਹਾਂ ਹਾਂਜੀ ਹਾਂਜੀ ਕਿੱਥੇ ਸੁੱਖੀ ਸੁੱਖਾ ਇੱਥੇ ਛੋਟੀ ਸਾਫ ਦਾ ਗੁਰਦੁਆਰੇ ਲਈ ਹਮੇ ਮੰਕੇ ਮੁੰਡਾ ਤਾਂ ਪਰਮਾਦਨ ਨੇ ਕੀ ਹੈ ਉਹਨੂੰ ਮਨਜ਼ੂਰੀ ਨਹੀਂ ਆਇਆ ਉਹ ਮਾਰ ਕਰਤਾ ਕੋਈ ਰਿਸ਼ਤੇਦਾਰ ਨਹੀਂ ਆਣ ਲੱਗੇ ਹਾਂਜੀ ਕੋਈ ਰਿਸ਼ਤੇਦਾਰ ਨਹੀਂ ਆਂਦੇ ਰਹੇ ਹਾਂ ਨਹੀਂ ਕਿਹ ਰਿਸ਼ਤੇਦਾਰ ਨੇ ਬਾਹ ਨਹੀਂ ਫੜੀ ਕਿ ਚੱਲ ਇਲਾਜ ਕਰਾ ਦੀਏ ਦਾ ਪੁੱਤ ਦਾ ਕੱਜ ਕੱਲ ਤੁਹਾਨੂੰ ਪਤਾ ਅੱਜ ਕੱਲ੍ਹ ਜਮਾਨੇ 'ਚ ਕੌਣ ਕੀ ਦਾ ਹਾਂ ਨਹੀਂ ਕੋਈ ਕੀ ਦਾ ਬੰਦਾ ਅੱਜ ਕੱਲ੍ਹ ਮੜੋ ਖੋ ਬਣ ਜਾਓ ਮੈਂ ਆਪੀ ਹਾਂ ਕਿੰਨੇ ਕੇ ਪੈਸੇ ਕਮਾ ਲੈਂਦੇ ਮੈਂ ਕੋਈ ਦਿੰਦਾ ਕੋਈ ਨਹੀਂ ਦਿੰਦਾ ਸਾਰੇ ਦਾ ਕੰਮ ਕਰਦੀ ਹਾਂ ਘਰ ਘਰ ਜਾ ਕੇ ਤੁਹਾਨੂੰ ਤਰਸ ਨਹੀਂ ਆਉਂਦਾ ਵੇਖ ਕੇ ਪੁੱਤ ਠੀਕ ਨਹੀਂ ਪੈਸੇ ਤੇਰੇ ਮਾਰ ਕੇ ਕੀ ਕਰਨਾ ਗਿਆ ਓਏ ਆਹ ਦੇ ਦੇ ਨਾ ਥੋੜਾ ਮੋੜ ਦੇ ਦੇ ਨੇ ਨਹੀਂ ਦਿੰਦੇ ਪਾਉਂਦੇ ਕੋਈ